ਹੈਲੋ।
ਹਾਂਜੀ।
ਹਾਂਜੀ, ਦਵਿੰਦਰ ਸਿੰਘ ਜੀ ਬੋਲਦੇ ਆ?
ਜੀ ਭਾਜੀ।
ਹਾਂਜੀ ਦਵਿੰਦਰ ਸਿੰਘ ਜੀ, ਮੈਂ ਲਾਲੀ ਬੋਲਦਾ ਜੀ।
ਹਾਂਜੀ ਲਾਲੀ ਜੀ, ਕੀ ਹਾਲ ਆ?
ਬਸ ਵਧੀਆ ਵਧੀਆ, ਤੁਹਾਡਾ ਹੀ ਵੀਰ ਜੀ ਖਿਆਲ ਆ। ਤੇ ਹੋਰ ਸੁਣਾਓ, ਪਰਿਵਾਰ ਠੀਕ ਠਾਕ? ਲਾਲੀ ਜੀ
ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਕਰੀਏ 2-4 ਮਿੰਟ ਗੱਲ ਮੇਰਾ ਵੀਰ?
ਮੈਂ ਕਹਿੰਦਾ ਭਾਜੀ ਵੀ ਘੰਟਾ ਕਰੋ।
ਹਾਂ, ਜੇ ਤੁਸੀਂ ਆਖੋ ਤੇ ਲਾਈਵ ਹੀ ਚਲਾ ਦਈਏ।
ਨਹੀਂ, ਲਾਈਵ ਨਹੀਂ, ਮੈਂ ਕਿਤੇ ਬੈਠਾ ਵਾਂ ਤੇ ਬਾਕੀ ਤੁਸੀਂ ਜਿੱਦਾਂ ਕਰਨੀ ਰਿਕਾਰਡਿੰਗ ਤੁਸੀਂ ਕਰ ਰਹੇ ਹੋ, ਕਰੋ।
ਅੱਛਾ ਅੱਛਾ, ਰਿਕਾਰਡਿੰਗ ਆਪਣੀ ਸ਼ੁਰੂ ਤੋਂ ਚੱਲ ਰਹੀ। ਚਲੋ ਮੈਂ ਗੱਲ ਕਰਦਾ ਵੀਰ ਜੀ, ਤੁਸੀਂ ਮੈਨੂੰ ਕਿੱਥੇ ਵੇਖਿਆ? ਪਹਿਲਾ ਸਵਾਲ ਇਹ ਹੈ ਵੀ ਕਿੱਥੇ ਵੇਖਿਆ ਨਸ਼ਾ ਕਰਦੇ?
ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਤੁਸੀਂ ਵੀਡੀਓ ਪਾਉਂਦੇ ਹੋ।
ਕਿਹੜੀਆਂ ਵੀਡੀਓ? ਉਹ ਚ ਨਸ਼ਾ ਕਰਦਾ ਸਾਰੇ ਸਾਹਮਣੇ ਮੈਂ?
ਮੈਂ ਤੁਹਾਡਾ ਲਾਈਵ ਦੇਖਿਆ ਅੰਮ੍ਰਿਤ ਛਕਣ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਬੰਬੀ ਦੇ ਉੱਪਰ ਮੰਜਾ ਡਾਹ ਕੇ ਕਿਹਾ ਸੀ ਕਿ ਮੈਂ ਇਸ ਵੇਲੇ ਪੂਰਾ ਰੱਜਿਆ, ਨਸ਼ਾ ਪੱਤਾ ਕੀਤਾ ਆਪਣਾ ਪੂਰਾ।
ਜੇ ਪੈਗ ਲਾ ਲਿਆ ਤੇ ਉਹ ਨਸ਼ੇ, ਪੈਗ ਲਾ ਲਿਆ ਨਸ਼ੇੜੀ ਹੋ ਗਏ।
ਭਾਜੀ ਜੇ ਪੈਗ ਲਾ ਤੇ ਪੈਗ ਨਸ਼ਾ ਨਹੀਂ?
ਆ ਤੁਹਾਡੇ ਵਾਸਤੇ ਨਸ਼ਾ ਹੋਊਗਾ, ਅਸੀਂ ਲਾਉਣੇ, ਸਾਡੇ ਅਸੀਂ ਤੇ ਨਸ਼ਾ ਮੰਨਦੇ ਨਹੀਂ, ਸਾਰਾ ਪੰਜਾਬ ਲਾਉਂਦਾ, ਰੋਕ ਲਓ ਫਿਰ, ਠੇਕੇ ਬੰਦ ਕਰਾ ਲਓ, ਰੋਕਦੇ ਨਹੀਂ।
ਤੇ ਸਾਰਾ ਪੰਜਾਬ ਫਿਰ ਨਸ਼ੇੜੀ ਆ। ਮੈਂ ਕਦੋਂ ਕਹਿੰਦਾ ਤੁਹਾਨੂੰ ਵੀ ਪੰਜਾਬ ਨਸ਼ੇ ਨਹੀਂ ਕਰਦਾ? ਅਸੀਂ ਤੇ ਕਹਿਣ ਡਏ ਆ ਕਿ ਛੇਵਾਂ ਦਰਿਆ, ਫਿਰ ਆਪਾਂ ਚੀਕਦੇ ਕਾਹਦੀ ਗੱਲ ਆ ਕਿ ਨਸ਼ੇ ਖਤਮ ਕਰੀਏ, ਛੇਵਾਂ ਦਰਿਆ ਖਤਮ ਕਿੰਨੇ ਕਰਨਾ ਫਿਰ ਇਹ?
ਜੇ ਤੁਸੀਂ ਗਰੁੱਪ ਬਣਾਇਆ ਤੇ ਠੇਕੇ ਕਿਉਂ ਨਹੀਂ ਬੰਦ ਕਰਾਉਂਦੇ?
ਕਿੰਨੇ
ਤੁਹਾਡਾ ਤੁਹਾਡੇ ਤੋਂ ਠੇਕੇ ਬੰਦ ਕਰਾਓ ਫਿਰ।
ਇਹ ਕਿੰਨੇ ਠੇਕੇ ਇਕੱਲੇ ਮੈਂ ਬੰਦ ਕਰਾਉਣੇ? ਨਾ ਮੈਂ ਪੀਣ ਵਾਲਾ, ਨਾ ਮੈਂ ਖਾਣ ਵਾਲਾ। ਠੇਕੇ ਤੇ ਫਿਰ ਤੁਹਾਡੇ ਵਾਸਤੇ ਨਾ, ਜੇ ਤੁਸੀਂ ਸਪੋਰਟ ਕਰਨ ਦੇ ਹੋ ਪੀ ਕੇ ਫਿਰ ਉਹਦੀ, ਫਿਰ ਠੇਕੇ ਕਿੱਦਾਂ ਬੰਦ ਹੋ ਜਾਣਗੇ?
ਨਹੀਂ ਤੇ ਤੂੰ ਮੈਨੂੰ ਕਿੱਦਾਂ ਬਾਈ ਕਹਿ ਤਾ ਵੀ ਨਸ਼ੇੜੀ ਅਮਲੀ ਹੈ?
ਭਾਈ ਸਾਹਿਬ ਜੀ, ਮੈਂ ਨਹੀਂ ਕਿਹਾ, ਇਹ ਤੁਸੀਂ ਆਪਣੇ ਮੂੰਹ ਅਸੈਪਟ ਕੀਤਾ ਹੈ।
ਉਹ ਯਾਰ ਅਸੀਂ ਮੰਨਦੇ ਆ, ਚੱਲ ਮੈਂ ਮੰਨਦਾ ਖਾਨਾ ਪੀਂਦਾ, ਤੂੰ ਮੈਨੂੰ ਥੋੜਾ
ਤੇ ਪਰ ਉਹੀ ਤਾਂ, ਤੇ ਜੇ ਹੁਣ ਤੁਸੀਂ ਕਹੋ ਤਾਂ ਫਿਰ ਠੀਕ ਹੈ, ਜੇ ਕੋਈ ਸਾਡੇ ਤੇ ਕਹਿ ਤਾ ਤੇ ਫਿਰ ਨਸ਼ੇੜੀ ਕਹਿ ਤਾ। ਇਹ ਤੁਸੀਂ ਆਪਣੇ ਮੂੰਹੋਂ ਕਿਹਾ, ਲਾਈਵ ਤੇ ਕਿਹਾ ਭਰਾਵਾ।
ਨਹੀਂ ਨਹੀਂ, ਜੇ ਤੈਨੂੰ ਜਾਤੀ ਸੂਚਕ ਸ਼ਬਦ ਬੋਲਦੀ ਹੈ, ਤੈਨੂੰ ਕਿੱਦਾਂ ਦਾ ਲੱਗੂਗਾ?
ਭਾਈ ਸਾਹਿਬ ਜੀ ਪਹਿਲੀ ਬੋਲੋ ਤੇ ਇਹ ਫਿਰ ਆਪਣੇ ਤੁਹਾਡਾ ਦਿਮਾਗ ਦਾ ਪ੍ਰਕਿਰਿਆ ਕਿ ਅਸੀਂ ਕਿਹਨੂੰ ਬੋਲਣਾ ਵਾ, ਕਿਉਂ ਬੋਲਣਾ ਕਿਸੇ ਨੂੰ। ਜਾਤੀ ਮੈਂ ਗੁਰੂ ਦਾ ਸਿੱਖ ਹਾਂ, ਮੇਰੇ ਮੂੰਹ ਤੇ ਦਾੜਾ ਨਜ਼ਰ ਨਹੀਂ ਆਉਂਦਾ?
ਤੇ ਫਿਰ ਅਸੀਂ ਤੇਰੇ ਤੇ ਨਹੀਂ, ਤੂੰ ਸਾਨੂੰ ਨਸ਼ੇੜੀ ਅਸੀਂ ਤੇਰੇ ਤੇ ਕਰਾਉਂਦੇ ਹਾਂ ਪਰਚਾ।
ਅੰਮ੍ਰਿਤਧਾਰੀ ਕਦੇ ਮੇਰੇ ਮੂੰਹੋਂ ਕਦੇ ਜਾਤ ਪਾਤ ਦੀ ਗੱਲ ਸੁਣੀ ਕਿਤੇ?
ਜੇ ਤੁਹਾਨੂੰ ਜਾਤੀ ਸੂਚਕ ਸ਼ਬਦ ਬੋਲਦੀ ਹੈ, ਤੁਸੀਂ ਭੱਜ ਕੇ ਥਾਣੇ ਵੜ ਜਾਂਦੇ ਆ। ਹੁਣ ਮੈਂ ਜਾਵਾਂ ਥਾਣੇ ਤੇ ਤੇਰੇ ਤੇ ਕਰਾਵਾਂ ਪਰਚਾ?
ਭਾਈ ਸਾਹਿਬ ਜੀ, ਭਾਈ ਸਾਹਿਬ ਜੀ, ਪਹਿਲੀ ਗੱਲ ਦੱਸੋ ਮੈਨੂੰ, ਜਵਾਬ ਦਿਓ ਮੈਨੂੰ ਵੀ ਜੇ ਤੁਸੀਂ ਜਾਤੀ ਸੂਚਕ ਬੋਲੋਗੇ ਤੇ ਇਹਦੇ ਅੰਦਰਲੀ ਪਹਿਲਾਂ ਤੁਹਾਡੀ ਅੰਦਰਲੀ ਭਾਵਨਾ ਕੀ ਆ?
ਅੱਛਾ, ਤੇਰੀ ਭਾਵਨਾ ਕੀ ਹੈ?
ਇਹ
ਅੱਛਾ, ਤੂੰ ਮੈਨੂੰ ਸਾਰੀਆਂ ਗੱਲਾਂ ਛੱਡ, ਉਹ ਸ਼ਿਮਲਾਪੁਰੀ ਵਾਲਾ ਜਿਹੜਾ ਆ ਕੇਸ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹ ਤੂੰ ਰਾਜੀਨਾਮਾ ਕਿੱਦਾਂ ਕਰਾ ਲਿਆ ਬਈ?
ਕਿਹਨੇ ਕੀ? ਅੱਛਾ, ਕਿੰਨੇ ਰਾਜੀਨਾਮਾ ਕਰਾਇਆ ਵਾ? ਚਲੋ ਆਓ ਮੇਰੇ ਸਾਹਮਣੇ, ਇਸੇ ਗੱਲ ਤੇ ਆਓ।
ਇੱਕ ਮਿੰਟ, ਜਿਹੜਾ ਤੇਰੀ ਸਾਰੀ ਪੈਨ ਡਰਾਈਵ ਭਰੀ ਪਈ ਹੈ, ਜਿਹੜਾ ਬੰਦਾ ਤੇਰੇ ਗਰੁੱਪ ਦੇ ਵਿੱਚ ਹੈ ਨਾ, ਉਹਨੇ ਤੇਰੀ ਵੀਰੇ ਸਾਰੀ ਪੈਨ ਡਰਾਈਵ ਓਕੇ ਕਰਕੇ ਰੱਖੀ ਹੈ।
ਮੈਂ ਕਹਿੰਦਾ ਅੱਜ ਤੱਕ, ਅੱਜ ਮੈਂ ਕਹਿੰਦਾ ਉਹ ਭਾਜੀ, ਮੈਂ ਕਹਿੰਦਾ ਪੈਨ ਡਰਾਈਵ ਕਰ ਲਈ, ਮੈਂ ਕਹਿੰਦਾ ਭਾਵੇਂ 10 ਪੈਨ ਡਰਾਈਵ ਭਰੋ, ਦੱਸੋ ਜੇ ਰਾਜੀਨਾਮਾ ਕਰ ਲਿਆ, ਰਿਕਾਰਡ ਕਰੋ, ਮੈਂ ਕਹਿੰਦਾ ਚੌਕ ਛੜਾ ਗੋਲੀ ਮਾਰੋ ਮੈਨੂੰ। ਉਹ ਤੇ ਪਰਿਵਾਰ ਤੇ ਥਾਣੇ ਫੋਨ ਆਉਣ ਡੇ ਨੇ ਮੈਨੂੰ, ਹੁਣ ਤਾਂ ਹੁਣ ਅੱਜ ਪਿਛਲੇ ਹਫ਼ਤੇ ਦਾ ਫੋਨ ਆਉਣ ਡਿਆ ਵਿਚਾਰਿਆਂ ਦਾ ਮੈਨੂੰ।
ਗੋਲੀ ਮਾਰਨੀ ਹੈ ਤੈਨੂੰ ਯਾਰ, ਮਾਰਨੀ ਜਿਹੜਾ ਤੂੰ ਦੋਸ਼ੀ ਵਾਲਾ ਯਾਰ, ਜਦੋਂ ਤੂੰ ਬੇਅਦਬੀ ਵਾਲੇ ਬੰਦਿਆਂ ਦਾ ਰਾਜੀਨਾਮਾ ਕਰਾਉਣ ਡਿਆ, ਉਦਾਂ ਤੇ
ਉਹ ਦੱਸ ਕਿੱਥੇ ਕਰਾਇਆ ਬੋਲ, ਮੈਂ ਤਾਂ ਕਹਿੰਦਾ ਬੋਲ ਸਾਹਮਣੇ ਆ ਤੂੰ, ਦੱਸ ਕਿੱਥੇ ਕਰਾਇਆ ਵਾ ਤੂੰ ਹੱਥ। ਭਾਈ ਸਾਹਿਬ ਜੀ ਬੋਲੋ, ਇਸੇ ਗੱਲ ਤੇ ਆ ਤੂੰ।
ਤੇਰੇ
ਮੈਂ ਕਹਿੰਦਾ ਜੇ ਰਾਜੀਨਾਮਾ ਕਰਾਇਆ ਹੋਊਗਾ ਤੇ ਮੈਂ ਦੇਣਦਾਰ ਆ।
ਤੇਰੇ ਨਾਲ ਗੱਲ ਕਰਨੀ ਪੈਣੀ ਬਾਈ, ਕਰਨੀ ਪੈਣੀ।
ਭਾਈ ਸਾਹਿਬ ਜੀ, ਮੈਂ ਕਹਿੰਦਾ ਕਰੋ, ਮੈਂ ਤਾਂ ਕਹਿੰਦਾ ਕਰੋ ਮੇਰੇ ਵੀਰ। ਅੱਜ ਮਿਰਚਾਂ ਤੁਹਾਨੂੰ ਤਾਲਣੀਆਂ, ਸੱਚੀਆਂ ਗੱਲਾਂ ਕਰਦੇ ਆ ਵਾ। ਮੈਂ ਕੋਈ ਤੁਹਾਨੂੰ ਲੱਗਦਾ ਹੋਊਗਾ ਨਾ ਵੀ ਡਾਕਟਰ ਤੇ, ਮੈਂ ਡਾਕਟਰ ਤੇ ਆਖਣਾ, ਡਾਕਟਰ ਸਾਲਾ ਨਹੀਂ ਲੱਗਦਾ ਮੇਰਾ, ਮੈਂ ਗੱਲ ਕਰੂੰ ਪੰਥ ਦੀ।
ਨਹੀਂ ਸੱਚੀ ਨਹੀਂ, ਤੈਨੂੰ ਤਕਲੀਫ ਹੈ ਨਹੀਂ, ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਤੈਨੂੰ ਤਕਲੀਫ ਹੈ ਜੱਟਾਂ ਤੋਂ?
ਕਾਹਦੀ ਕੌਣ ਕਹਿੰਦਾ ਤੈਨੂੰ ਭਰਾਵਾ? ਮੇਰੇ ਨਾਲ ਖਾਂਦਾ ਪੀਂਦਾ, ਮੈਂ ਤਾਂ ਇਕੱਠੇ ਰਹਿੰਦੇ ਆ।
ਅੱਛਾ ਨਹੀਂ ਤੂੰ ਖਾਣਾ ਪੀਣਾ। ਅੱਛਾ ਗੱਲ ਸੁਣ, ਮੇਰੀ ਗੱਲ ਸੁਣਦਾ ਇੱਕ ਮਿੰਟ ਸੁਣ ਲਾ ਮੇਰਾ ਵੀਰ ਗੱਲ।
ਹਾਂ
ਜਾਤਾਂ ਬਣਾਈਆਂ ਕਿੰਨੇ ਆ ਸੰਵਿਧਾਨ ਦੇ ਵਿੱਚ? ਜਦੋਂ ਸਕੂਲੇ ਪੜ੍ਹਦੇ ਕਿੰਨੇ ਕਿਹਾ ਵੀ ਆ ਮਜਬੀ ਆ ਜੱਟ ਆ, ਦੱਸੀ ਮਾੜਾ ਜਿਹਾ।
ਵੀਰ, ਮੈਂ ਕਹਿੰਦਾ ਵੀ ਮੈਂ ਗੁਰੂ ਦਾ ਸਿੱਖ ਹਾਂ, ਮੇਰੇ ਮਗਰ ਲਾਉਂਦੇ ਵੇਖਿਆ ਕਦੇ?
ਨਹੀਂ ਫਿਰ ਤੂੰ ਸਪੋਰਟ ਤੇ ਇੱਕ ਹਿਸਾਬ ਨਾਲ ਉਹਦੀ ਕਰਨ ਡਿਆ ਨਾ।
ਭਾਈ ਕਿਹੜਾ? ਮੈਂ ਕਹਿੰਦਾ ਮੇਰੇ ਭਰਾ, ਜੇ ਤੈਨੂੰ ਲੱਗਦਾ ਵਾ ਉਹਦੀ, ਮੈਂ ਤਾਂ ਖੁਦ ਆਪ ਕਿੰਨੀਆਂ ਵੀਡੀਓ ਤੈਨੂੰ ਘੱਲਾਂ ਸੋਸ਼ਲ ਮੀਡੀਆ ਤੇ, ਮੈਂ ਉਹਦੇ ਖਿਲਾਫ ਕਿੰਨਾ ਬੋਲਿਆ, ਮੈਂ ਤਾਂ ਟਕਾ ਕੇ ਉਹਨੂੰ।
ਫਿਰ ਤੂੰ ਸੰਤ ਸਿਪਾਹੀ ਗਰੁੱਪ ਹਾਈਜੈਕ ਕੀਤਾ ਬਾਈ।
ਭਾਈ ਸਾਹਿਬ ਜੀ, ਮੈਂ ਤੈਨੂੰ ਕਹਿ ਰਿਹਾ ਵੀਰ, ਮੈਂ ਕਿਹਾ ਵੀ ਉਹਦੇ ਖਿਲਾਫ ਮੈਂ ਖੁਦ ਆਪ ਬੋਲਦਾ ਵਾਂ। ਕੋਈ ਕਹਦੇ ਮੇਰਾ ਵੀਰ ਕਿ ਉਹਦੀ ਸਪੋਰਟ ਕਰਦਾ ਵਾ ਮੈਂ ਦੇ।
ਚੱਲ ਇਹ ਤੇ ਗੱਲ ਤੇਰੇ ਨਾਲ ਹੋ ਗਈ ਭਾਈ, ਜੇ ਤੂੰ ਸਾਨੂੰ ਅਮਲੀ ਨਸ਼ੇੜੀ ਕਹਿਣਾ, ਸਾਡੇ ਘਰ ਆ ਜਾ, ਸਾਨੂੰ ਫੋਨ ਲਾ ਲਾ, ਉਦਾਂ ਤੂੰ ਕਹਿਣਾ।
ਭਾਈ ਸਾਹਿਬ ਜੀ, ਦੋ ਚੀਜ਼ਾਂ ਲਾਲੀ ਵੀਰੇ, ਨਸ਼ੇ ਛੱਡ ਕੇ ਗੁਰੂ ਦਾ ਬਾੜਾ ਪਾਇਆ ਸੀ ਆਪਾਂ ਨਾ।
ਹਾਂ ਯਾਰ ਪਾਇਆ ਲਾ ਤਾਂ ਮੈਂ ਜਵਾਬ ਗੁਰੂ ਨੂੰ ਦਊਂ, ਤੁਹਾਨੂੰ ਦਵਾਂ ਜਵਾਬ?
ਮੈਂ ਕਹਿੰਦਾ ਮੇਰੀ ਗੱਲ ਸੁਣ ਭਾਈ ਸਾਹਿਬ ਜੀ, ਮੇਰੀ ਗੱਲ ਦਾ ਜਵਾਬ ਦੇ। ਮੇਰੇ ਆਪਾਂ ਤਕਰਾਰ ਕਰਨ ਵਾਸਤੇ ਫੋਨ ਕੀਤਾ ਕਿ ਵਿਚਾਰ ਕਰਨ ਵਾਸਤੇ?
ਨਹੀਂ ਮੈਂ ਜਵਾਬ ਦੇ, ਮੇਰੇ ਕੋਲ ਨਹੀਂ ਰਹਿਤ ਨਿਭੀ, ਮੇਰੀ ਗੱਲ ਸੁਣ, ਮੇਰੇ ਕੋਲ ਨਹੀਂ ਰਹਿਤ ਨਿਭੀ ਤੇ ਮੈਂ ਸਾਰਿਆਂ ਨੂੰ ਕਹਿ ਤਾ ਭਾਈ ਮੇਰੇ ਕੋਲ ਰਹਿਤ ਨਹੀਂ ਨਿਭੀ, ਮੈਂ ਜਵਾਬ ਦਊਂ ਗੁਰੂ ਨੂੰ, ਤੈਨੂੰ ਜਵਾਬ ਦਊਂਗਾ ਮੇਰਾ ਵੀਰ।
ਪਹਿਲਾਂ ਇਹ ਦੱਸ ਮੈਨੂੰ। ਉਹੀ ਤੇ ਭਾਈ ਸਾਹਿਬ ਜੀ, ਮੇਰੀ ਗੱਲ ਸੁਣ ਨਾ, ਮੈਂ ਤੁਹਾਨੂੰ ਕਹਿ ਰਿਹਾ ਮੇਰਾ ਭਰਾ ਕਿ ਜੇ ਤੂੰ ਪਾਇਆ ਸੀ ਤੇ ਆਪਾਂ ਤੇਰਾ ਤਾਂ ਸਤਿਕਾਰ ਵੀ ਕਰਦੇ ਕਿ ਚੰਗੀ ਗੱਲ ਆ, ਕੋਈ ਤੇ ਵਿਚਾਰਾ ਹੁਣ ਮਾੜੇ ਕੰਮ ਛੱਡ ਕੇ ਏਦਾਂ ਹੌਲੀ ਹੌਲੀ ਪੰਜਾਬ ਆਪੇ ਸਾਰਾ ਸੁਧਰ ਜੂਗਾ। ਹੈਂ
ਗਾਂ ਕੋਈ ਨਹੀਂ, ਗੁਰੂ ਕਿਰਪਾ ਕਰੂ ਪਾਲਾਂਗੇ ਮੇਰਾ ਵੀਰ ਗਾਂ। ਜੇ ਤੁਸੀਂ ਏਦਾਂ ਨਿੰਦਿਆ ਕਰੋਗੇ ਫਿਰ ਇਹ ਗੱਲ ਚੰਗੀ ਆ?
ਉਹ ਭਾਈ ਸਾਹਿਬ ਜੀ, ਮੈਂ ਤੇ ਵੀਰੇ ਉਹਦੇ ਵਿੱਚ ਮੈਂ ਇਹ ਵੀ ਗੱਲ ਕਹਿਣਾ ਵਾ ਕਿ ਇਸ ਮੱਖਣ ਨੂੰ ਵੀ ਹੀ ਦੁਨੀਆ ਨੇ ਹੀ ਗਾਤਰਾ ਲਵਾਤਾ ਸੀ ਉਹਦਾ, ਮਿਹਣੇ ਕਮੇਣੇ ਮਾਰ ਮਾਰ ਕੇ। ਮੈਂ ਤਾਂ ਕਹਿ ਰਿਹਾ, ਮੈਂ ਤਾਂ ਗੱਲ ਸਿੱਖੀ ਦੀ ਕਰਨ ਡਿਆ, ਅੱਜ ਵੀ ਕਰੂੰਗਾ, ਕੱਲ ਵੀ ਕਰੂੰਗਾ। ਨਾ ਮੇਰੇ 'ਚ ਜਾਤ ਪਾਤ ਵਾਲਾ ਕਿ ਦੀਪ ਖਾਲਸਾ ਸਾਡਾ ਭਰਾ, ਪੁੱਛ ਉਹਨੂੰ ਮੇਰੇ ਨਾਲ ਕਦੇ ਮੇਰੇ 'ਚ ਕਦੇ ਵੇਖੀ ਕਿਤੇ ਹੰਕਾਰ?
ਯਾਰ ਤੂੰ ਤੇਰੀ ਚੁੰਨੀਆਂ ਪੱਗਾਂ ਦੇ ਉੱਤੇ, ਮੇਰੀ ਗੱਲ ਸੁਣ,
ਜਿੱਥੇ ਮੈਂ ਸਾਦਾ ਵਾਂ ਮੇਰੇ ਨਾਲ ਉਹ ਖੜਦਾ, ਜਿੱਥੇ ਉਹ ਆਵਾਜ਼ ਮਾਰਦਾ ਦਵਿੰਦਰ ਸਿੰਘ ਉੱਥੇ ਪਹੁੰਚਦਾ।
ਨਹੀਂ ਪੱਗਾਂ ਇਹ ਤੁਹਾਡੀ ਸਿੱਖੀ ਆ ਵੀ ਪੱਗਾਂ ਉੱਤੇ ਮਾਤਾ ਦੀਆਂ ਚੁੰਨੀਆਂ ਬੰਨਣੀਆਂ?
ਕਿੰਨੇ ਨਹੀਂ ਕਿੰਨੇ ਬੰਨੀਆਂ ਕਦੇ ਦਵਿੰਦਰ ਸਿੰਘ ਨੂੰ ਵੇਖਿਆ ਹੀ?
ਇਹ ਤੁਹਾਡੀ ਸਿੱਖੀ ਤੇ ਆਂਦਾ ਮੈਨੂੰ ਵੇਖਿਆ, ਇਹ ਲੋਕੀ ਦੱਸਣਗੇ ਜਦੋਂ ਰਿਕਾਰਡਿੰਗ ਤੇ ਸੋਸ਼ਲ ਮੀਡੀਆ ਤੇ।
ਉਹ ਮੈਂ ਕਹਿੰਦਾ ਤੂੰ ਭਾਈ ਸਾਹਿਬ ਜੀ ਮੇਰੀ ਗੱਲ ਸੁਣ, ਮੇਰੇ ਪਿੰਡ ਦੇ ਵਿੱਚ, ਮੇਰੇ ਪਿੰਡ 'ਚ ਸਿਰਫ ਸਰਦਾਰ ਸਿੱਖੀ ਧਰਮ ਦੇ, ਸਿਰਫ ਮਜਬੀ ਸਿੱਖ ਤੇ ਜੱਟ ਸਿੱਖ ਸਮਾਜ ਰਹਿੰਦਾ, ਘੁਲ ਮਿਲ ਕੇ ਰਹਿੰਦੇ ਆ। ਸਾਡੇ ਪਿੰਡ ਚਰਚ ਬਣਾਉਣ ਲੱਗੇ, ਮੈਂ ਨਹੀਂ ਚਰਚ ਬਣ ਦਿੱਤੀ।
ਕਿੱਦਾਂ?
ਸਾਡੇ ਪਿੰਡ ਚਰਚ ਬਣਾਉਣ ਲੱਗੇ, ਸਾਰਾ ਪਿੰਡ ਨੇ ਸਾਡੇ ਨੇ ਮਤਾ ਪਾਇਆ ਵੀ ਸਾਡਾ ਸਿੱਖਾਂ ਦਾ ਪਿੰਡ ਆ।
ਤੇ ਤੈਨੂੰ ਕੀ ਕਹਿੰਦੇ ਜੇ ਚਰਚ ਬਣ ਜੂ? ਤੈਨੂੰ ਕੋਈ ਤਕਲੀਫ ਹੁੰਦੀ ਜੇ ਬਣਾ ਲੈਣਗੇ ਚਰਚ ਤੇ?
ਭਾਈ ਸਾਹਿਬ ਜੀ ਮੈਨੂੰ ਕੀ ਭਾਈ ਮੈਨੂੰ ਨਹੀਂ ਆ, ਮੇਰੇ ਪੂਰੇ ਮੇਰਾ ਯਾਰ ਜਦੋਂ ਸਾਡੇ ਪਿੰਡ 'ਚ ਕੋਈ ਕ੍ਰਿਸਚਨ ਹੈਗਾ ਹੀ ਨਹੀਂ ਤੇ ਚਰਚ ਉੱਥੇ ਕਰੂਗੀ?
ਰੱਬ ਦਾ ਘਰ ਹੈ। ਤੇ ਫਿਰ ਯਾਰ ਕ੍ਰਿਸਚਨ ਮਾੜਿਆ ਕਹਿੰਦੇ ਵੀ ਮਾੜਿਆ ਕ੍ਰਿਸਚਨ ਹਰ
ਮੈਂ ਤੈਨੂੰ ਉਹ ਭਰਾਵਾ ਮੇਰੀ ਗੱਲ ਸੁਣ ਮਿੱਤਰ ਪਿਆਰਿਆ, ਤੂੰ ਨਾ ਦੂਜੇ ਬੰਦੇ ਨਾ ਆ, ਸਾਰਾ ਕ੍ਰਿਸਚਨ ਭਾਈਚਾਰਾ ਮੇਰੇ ਨਾਲ ਖੜਦਾ, ਪਤਾ ਤੈਨੂੰ ਇਹ ਗੱਲ ਦਾ?
ਤੇ ਫਿਰ ਚਰਚ ਨਹੀਂ ਬਣ ਦਿੱਤੀ।
ਹੈਂ ਕਾਹਦੀ?
ਆਹੋ ਫਿਰ ਚਰਚ ਬੰਦ ਰੋਕੀ ਹੋਏ।
ਮੇਰੇ ਪਿੰਡ ਦੇ ਨੂੰ ਜਾ ਕੇ ਪਤਾ ਕਰੋ ਜਾ ਕੇ, ਜਿਨ੍ਹਾਂ ਨੇ ਮਤੇ ਪਾਏ ਨੇ ਵੀ ਸਾਡੇ ਪਿੰਡ 'ਚ ਕੋਈ ਚਰਚ ਨਹੀਂ ਬਣਨੀ ਚਾਹੀਦੀ, ਕਿਉਂਕਿ ਸਾਡੇ ਪਿੰਡ ਸਾਰੇ ਸਿੱਖਾਂ ਦਾ ਪਿੰਡ ਆ।
ਨਹੀਂ ਸਾਰੀਆਂ ਗੱਲਾਂ ਨਹੀਂ, ਸਾਰੀਆਂ ਗੱਲਾਂ ਮੇਰਾ ਵੀਰ ਮੁਕਾਈਏ।
ਹਾਂ
ਤੂੰ ਕਹਿੰਦਾ ਪ੍ਰਸ਼ਾਸਨ ਨੂੰ ਪਰਚਾ ਕਰਾ ਜਾਂ ਕਰਾ ਪਰਚਾ ਕਰਾ ਲਾ ਜਾ।
ਇਹ ਨਾ ਨਹੀਂ, ਇੱਕ ਮੇਰੀ ਗੱਲ ਸੁਣ, ਮੈਨੂੰ ਕੀ ਲੋੜ ਆ ਪ੍ਰਸ਼ਾਸਨ ਦੇ ਪਰਚਾ ਕਰਾਉਣ ਦੀ? ਇਹ ਤੁਸੀਂ ਵੇਖੋ, ਇਹ ਤੁਹਾਨੂੰ ਕਾਹਦੀ ਅੱਗ ਲੱਗੀ ਆ?
ਤੂੰ ਵੀਡੀਓ ਪਾਉਣਾ ਵੀ ਮੈਂ ਪਰਚਾ ਕਰਾਉਣਾ ਹੈ।
ਮੇਰੇ ਤੋਂ ਤੁਹਾਨੂੰ ਅੱਗ ਕਾਹਦੀ ਲੱਗੀ? ਪਹਿਲਾਂ ਮੈਨੂੰ ਉਹ ਗੱਲ ਦਾ ਜਵਾਬ ਦੇ ਮੈਨੂੰ।
ਨਹੀਂ ਸੁਖਵਿੰਦਰ ਦੀਪੀ ਨੇ ਤੇਰਾ ਕੀ ਵਿਗਾੜਿਆ?
ਇਹ ਮੈਂ ਦਫ਼ਤਰ ਨਹੀਂ ਆ ਵੀ ਮੈਂ ਗਾਲਾਂ ਕੱਢੂੰਗਾ ਜਾਂ ਗੱਲ ਸੁਣ ਲੂੰਗਾ। ਇਹ ਦਫ਼ਤਰ ਨਹੀਂ ਆ, ਇਹ ਕੰਨ ਦੇ ਨਾ ਦਿਮਾਗ ਦੇ ਪਰਦੇ ਖੋਲ ਕੇ ਗੱਲ ਕਰ।
ਸੁਖਵਿੰਦਰ ਦੀਪੀ ਨੇ ਕੀ ਵਿਗਾੜਿਆ ਸੀ ਤੇਰਾ?
ਦਵਿੰਦਰ ਸਿੰਘ ਗੱਲ ਕਰਨ ਡਿਆ ਉਹਦੇ ਨਾਲ,
ਆ ਤੇ ਫੇਰ ਤੂੰ ਮੇਰੇ ਤੇ ਕੀ ਨਾਲ ਦਾ ਡੀਸੀ ਲੱਗ ਗਿਆ?
ਨਹੀਂ ਤਾਂ ਤੂੰ ਡੀਸੀ ਲੱਗਾ ਫਿਰ ਮੇਰੇ ਤੇ।
ਤੇ ਮੈਂ ਤੈਨੂੰ ਡੀਸੀ ਕਹਿਣ ਡਿਆ, ਸਿੱਧਾ ਆਣ ਕੇ ਗੱਲ।
ਹਾਂ ਤੇ ਫਿਰ ਤੂੰ ਫਿਰ ਮੈਨੂੰ ਕਿੱਦਾਂ ਕਹਿ ਤਾ? ਫਿਰ ਤੈਨੂੰ ਮੈਂ ਮਾੜਾ ਨੀ ਚੰਗਾ ਬੋਲਿਆ, ਗੱਲ ਮੈਂ ਸਿੱਖੀ ਦੀ ਕਰਨ ਡਿਆ।
ਤੇਰੇ ਨਹੀਂ, ਤੇਰੇ ਘਰੋਂ ਨਿਕਲਣਾ ਨਹੀਂ ਨਾ, ਤੂੰ ਰਿਸ਼ਤਾ ਕਰਨਾ ਮੈਨੂੰ ਫਿਰ।
ਤੇਰੇ ਕੋਲ ਆਪ ਤੂੰ ਨਸ਼ੇੜੀ ਆਪਣੇ ਮੂੰਹੋਂ ਕਵਾਉਣ ਡਿਆ ਆਪਣੇ ਆਪ ਨੂੰ, ਹੈਂ?
ਤੂੰ ਰਿਸ਼ਤਾ ਕਰਨਾ ਮੈਨੂੰ ਨਸ਼ੇੜੀ ਕਹਿੰਦਾ।
ਤੇ ਤੂੰ ਰਿਸ਼ਤਾ ਕਰਦਾ ਫਿਰ ਮੈਨੂੰ, ਤੂੰ ਆਪਣੇ ਆਪ ਨੂੰ ਕਵਾਉਣ ਡਿਆ ਵਾ। ਤੂੰ ਸੋਸ਼ਲ ਮੀਡੀਆ ਤੇ ਸ਼ਰੇਆਮ ਸ਼ਰਾਬ ਪੀ ਕੇ ਮੈਂ ਪੈਗ ਲੱਗਾ ਹੋਇਆ, ਉਹ ਜਾਇਜ਼ ਆ?
ਬਦਮਾਸ਼ ਨੂੰ ਮੈਂ ਕਹਿੰਦਾ ਤੈਨੂੰ।
ਨਹੀਂ ਹੁਣ ਤੁਹਾਨੂੰ ਅੱਜ ਤੁਹਾਨੂੰ ਮਿਰਚਾਂ ਲੱਗੀਆਂ ਕਾਹਦੇ ਵਾਸਤੇ?
ਆਇਆ ਗੱਲ ਸੁਣੇ ਤੈਨੂੰ।
ਤੂੰ ਨਹੀਂ ਜੱਟਾਂ ਦੇ ਗਾਣੇ ਬੰਦ ਕਰਾ ਲਾ ਫੇਰ, ਤੁਸੀਂ ਕਰਾ ਲਓ।
ਉਹ ਮੈਨੂੰ ਕੀ ਲੋੜ ਹੈ ਯਾਰ, ਮੈਨੂੰ ਕੀ ਲੋੜ ਹੈ ਗਾਣੇ ਬੰਦ ਕਰਾਉਣ ਦੀ? ਤੁਸੀਂ ਕਰਾਓ ਜਾ ਕੇ।
ਤੁਸੀਂ ਜੱਟਾਂ ਦੇ ਗਾਣਿਆਂ ਤੇ ਡਾਂਸ ਨਹੀਂ ਕਰਦੇ, ਲਾਉਂਦੇ ਨਹੀਂ ਤੁਸੀਂ?
ਉਹ ਮੈਂ ਵਿਰੋਧ ਕਿੱਦਾਂ ਕੀਤਾ ਵਾ? ਮੈਂ ਵਿਰੋਧ ਕਿੱਦਾਂ ਕੀਤਾ ਗੱਲ ਕਰ?
ਤੇ ਤੂੰ ਵਿਰੋਧ ਹੀ ਕਰਨ ਡਿਆ, ਹੋਰ ਤੇਰਾ ਵਿਰੋਧ ਤੇਰੇ ਮੂੰਹ ਤੇ
ਉਹ ਤੁਹਾਡੇ ਦਿਮਾਗ 'ਚ ਗੱਲ ਪਾਉਣ ਡਿਆ ਵਾ। ਉਹ ਮਾਰ ਕਹਿੰਦੇ ਮੂਰਖ ਨਾਲ ਨਾ ਲੁੱਝੀਏ, ਮੂਰਖ ਨਾਲ ਨਾ ਲੁੱਝੀਏ।
ਨਹੀਂ।
ਤੁਹਾਨੂੰ ਮੂਰਖਾਂ ਨੂੰ ਸਮਝਾਉਣਾ ਵੀ ਮਾੜਾ ਵਾ,
ਚਮਕੀਲਾ ਕੌਣ ਸੀ?
ਹੈਂ?
ਚਮਕੀਲਾ ਕੌਣ?
ਮੈਨੂੰ ਕੀ ਲੱਗਦਾ ਕਿ ਤੂੰ ਪਤਾ ਕਰ ਜਾ ਕਿ ਚਮਕੀਲਾ ਕੌਣ ਸੀ?
ਚਮਕੀਲਾ ਕਿੰਨਾ ਦੀ ਬਰਾਦਰੀ ਚੋਂ ਦੱਸ ਦੇ ਨਾ ਉਹ ਦੱਸ।
ਉਹ ਯਾਰ ਮੈਨੂੰ ਕੀ ਪਤਾ, ਇਹ ਤਾਂ ਬਰਾਦਰੀਆਂ ਤੁਹਾਨੂੰ ਪਤਾ। ਮੈਨੂੰ ਮੰਨਾ ਸਿੱਖੀ ਦੀ ਗੱਲ ਕਰਨੀ ਤੇ ਗੱਲ ਕਰ, ਕੋਈ ਸਿੱਖੀ ਸਿਧਾਂਤ ਦੀ ਗੱਲ ਕਰਨੀ, ਪੰਜਾਬ ਦੇ ਭਲੇ ਦੀ ਗੱਲ ਕਰਨੀ ਕਰ।
ਹਾਂ,
ਭਲਾ ਨਹੀਂ ਹੈਗਾ।
ਭਲਾ ਭਰਾਵਾ, ਤੂੰ ਤੇਰੇ ਵਰਗੇ ਭਲਾ ਨਹੀਂ ਕਰਦੇ।
ਤੇ ਫਿਰ ਤੇਰੇ ਵਰਗੇ ਕਿਤੇ ਭਲਾ ਕਰ ਲੈਣਗੇ? ਦੱਸ ਪਹਿਲਾਂ ਮੈਨੂੰ।
ਉਹ ਜਾਣਦੇ ਭਰਾਵਾ,
ਕੀ ਜਾਣਦਾ? ਮੈਂ ਤਾਂ ਜਾਣ ਦਿੱਤਾ ਵਾ।
ਜਾ ਕੇ ਮਾਤਾ ਦੀਆਂ ਚੁੰਨੀਆਂ ਸਿਰ ਤੇ ਬੰਨ।
ਉਹ ਤੂੰ ਮੇਰਾ ਭਰਾ ਜਾ ਕੇ ਕਿਤੇ ਜਾ ਕੇ ਸੂਟਾ ਸਾਟਾ ਲਾ ਕੇ ਗੁਰੂ ਦਾ ਬਾਣਾ ਪਾ ਕੇ ਬਦਨਾਮ ਕੀਤਾ ਯਾਰ ਤੁਸੀਂ ਤੇ।
ਮਾਂਡਾ ਕੀ ਲੈਣ ਗਿਆ?
ਮੰਡ ਦੀ ਮਾਂ ਚੋਦਣ ਗਿਆ ਨਾਲ ਤੂੰ ਗੱਲ ਕਰ ਜੇ ਗਿਆ ਦੇ।
ਆ ਵੇ ਸੰਤ ਸਿਪਾਹੀ ਦੀ ਬੋਲੀ ਲਾਈਵ ਚੱਲਣ ਦੀ ਆ, ਸੁਣ ਲਿਓ ਬਈ।
ਐਦਾਂ ਤੂੰ ਐਦਾਂ ਹੀ ਆ। ਜੇ ਨਹੀਂ, ਜੇ ਤੁਹਾਡੇ ਕਿਤੇ ਗਾਲਾਂ ਸੁਣ ਲਈਏ, ਜੇ ਤੁਹਾਡੇ ਕਿਤੇ ਗਾਲਾਂ ਸੁਣ ਲਈਏ ਤੇ ਫਿਰ ਠੀਕ ਆ।
ਦੇਖੋ ਇੱਕ ਸੰਤ ਸਿਪਾਹੀ ਬਹੁਤ ਵਾਲੇ ਦੀ ਆ ਪੱਗੜ ਸਿਰ ਤੇ ਪੱਗੜ ਵਾਲੇ ਦੀ ਬੋਲੀ ਸੁਣ ਲਓ, ਆ ਪੱਗੜ ਦੀ ਬੋਲੀ ਸੁਣ ਲਓ।
ਮੈਂ ਤੈਨੂੰ ਰਾਤੀ ਵੀ ਕਹਿਤਾ ਸੀ ਵੀ ਹੁਣ ਜਿੱਦਾਂ ਕਰੋ ਉਦਾਂ ਕਹਿਣਾ ਮੈਂ। ਉਹ ਤੂੰ ਸੁਣਾ, ਤੂੰ ਕੋਈ ਗੱਲ ਨਹੀਂ ਬੋਲੀ ਮੇਰੀ, ਤੂੰ ਕਰ ਰਿਕਾਰਡ। ਜਿੱਦਣ ਤਾਂ ਜੇ ਤੁਹਾਨੂੰ ਤਰੀਕੇ ਨਾਲ ਗੱਲ ਸਮਝਾਈਏ, ਜੇ ਤੁਹਾਡੇ ਕੋਲ ਗਾਲਾਂ ਸੁਣ ਲਈਏ ਤੇ ਫਿਰ ਤੁਸੀਂ ਫੇਰ ਠੀਕ ਹੈ ਜੀ। ਤੇ ਜੇ ਕੋਈ ਨਹੀਂ, ਜੇ ਕੋਈ ਤੁਹਾਨੂੰ ਉਸੇ ਜ਼ਬਾਨ ਦੇ ਵਿੱਚ ਜਵਾਬ ਦੇਵੇ ਤਾਂ ਫੇਰ ਉਹ ਮਾੜਾ, ਫੇਰ ਉਹ ਫੇਰ ਬੋਲੀ ਉਹਦੀ, ਫੇਰ ਹੁਣ ਬੋਲੀ।
ਲਾਈਵ ਭਰਾਵਾ, ਤੇਰੀ ਫੋਟੋ
ਜਦੋਂ ਤੁਸੀਂ ਗਾਲਾਂ ਕੱਢਦੇ ਇੱਕ ਦੂਜੇ ਨੂੰ, ਤੁਹਾਨੂੰ ਤੁਹਾਡੀ ਬੋਲੀ ਲੋਕਾਂ ਨੂੰ ਨਹੀਂ ਪਤਾ ਵੀ ਸਾਡੀ ਕਿੱਦਾਂ ਦੀ ਆ। ਹਾਂ ਹੋਰ ਮਾਰ ਦੋ ਜਰਾ, ਇਹ ਔਕਾਤ ਆ ਤੁਹਾਡੀ।
ਹੁਰ ਲਾਈਵ ਚੱਲਣ ਡਿਆ ਤੇਰਾ ਪ੍ਰੋਗਰਾਮ।
ਇਹ ਮੈਂ ਕਹਿੰਦਾ ਚੱਲਣ ਦੇ ਕੋਈ ਗੱਲ ਨਹੀਂ, ਇਹ ਔਕਾਤ ਆ ਤੇਰੀ।
ਜਾਣਦੇ ਵੱਡੇ ਬਦਮਾਸ਼
ਤੁਸੀਂ ਰਲ ਮਿਲ ਕੇ, ਮੈਂ ਕਹਿੰਦਾ ਤੂੰ ਤੇ ਤੇਰੀ ਮਾਸੀ ਦਾ ਮੁੰਡਾ ਰੰਗਰੇਟਾ, ਤੁਸੀਂ ਗੰਦ ਪਾਇਆ ਪੰਜਾਬ ਦੇ ਵਿੱਚ। ਤੁਸੀਂ
ਆ, ਰੋਕ ਲਾ ਗੰਦ ਪਾਉਣਾ ਹੀ ਵੱਡਾ ਬਦਮਾਸ਼ ਤੂੰ ਛਿੱਤਰ।
ਤੂੰ ਪਾਓ ਤੇ ਕੋਈ ਗੱਲ ਨਹੀਂ, ਪ੍ਰਸ਼ਾਸਨ ਬੈਠਾ, ਪਰ ਤੁਹਾਡੀ ਨੱਕ ਦੇ ਵਿੱਚ ਉਹ ਕਰੂਗਾ ਤੁਹਾਨੂੰ, ਤੁਹਾਡਾ ਲਾਊਗਾ ਅੱਗੇ ਲਾਏ ਨਾ ਕਿ ਦੋਰੀ ਦੁਬਾਰਾ ਫੇਰ ਜਾਓ। ਤੁਸੀਂ ਤੇ ਬਣੇ ਠੇਕੇਦਾਰ, ਤੂੰ ਜੱਟ ਸਿੱਖ ਸਮਾਜ ਦਾ ਤੇ ਉਹ ਮਜਬੀ ਸਿੱਖ, ਤੁਹਾਨੂੰ ਦੋਵਾਂ ਨੂੰ ਸ਼ਰਮ ਨਾਲ ਨੱਕ ਡੁੱਬ ਕੇ ਮਰਨਾ ਚਾਹੀਦਾ।
ਨਾ ਚੰਗੀ ਚਾਹੁੰਦਾ ਤੇ ਫੋਨ ਕੱਟ ਕੇ ਤੇ ਨਿਕਲ ਜਾ ਇੱਥੋਂ।
ਕੋਈ ਕਦੇ ਮੈਂ ਫੋਨ ਨਹੀਂ ਕੱਟਦਾ। ਮੇਰੀ ਸੁਣ ਲੈ ਗੱਲ ਇੱਕ ਭਾਈ ਸਾਹਿਬ ਜੀ, ਜੇ ਕੋਈ ਪੰਜਾਬ ਦਾ ਭਲਾ ਕਰ ਸਕਦੇ ਨਾ ਕਰ ਲਓ, ਚੰਗੀ ਗੱਲ ਹੈ, ਚੰਗੀ ਗੱਲ, ਨਹੀਂ ਤੇ RSS ਨੂੰ ਨਾ ਦੋਖੀ ਦਿਆ ਕਰੋ ਵੀ RSS ਦੇ ਬੇੜਾ ਗਰਕ ਕਰਨ ਦੀ ਆ, ਤੁਸੀਂ ਕਰਨ ਦੇ ਬੇੜਾ ਗਰਕ ਸਾਡੇ ਪੰਜਾਬ ਦਾ।
ਤੂੰ ਯਾਰ ਨਿਕਲ ਜਾ ਇੱਥੋਂ।
ਹੈਲੋ।
ਹੈਲੋ।
ਨਾ ਹੁਣ ਭਰਾਵਾ ਫੋਨ ਕੱਟ ਗਿਆ।
ਫੋਨ ਅਸੀਂ ਆਪਣੇ ਹੁਣ ਕੰਮ ਧੰਦੇ ਵੀ ਕਰਨੇ ਆ ਕਿ ਤੁਸੀਂ ਅਸੀਂ ਹੁਣ ਫੋਨ ਤੇ ਸਾਰੀ ਦਿਹਾੜੀ ਥੋੜਾ ਬੈਠੇ ਰਹਿਣਾ।
ਨਹੀਂ ਤੇ ਲਾਈਵ ਤੇ ਸਾਰੀ ਦਿਹਾੜੀ ਫੋਨ ਤੇ ਹੁੰਦੇ ਰਹਿੰਦੇ ਹੋ, ਤੇ ਜਦੋਂ ਕਰਨੀ ਬਸ।
ਅਸੀਂ ਆਪਣੇ ਗੱਡੀ 'ਚ ਬੈਠੇ ਕਿਤੇ ਚੱਲੇ ਆ, ਬਸ ਤੇਰੇ ਵੱਲ ਹੀ ਹੋਣਾ ਹੀ ਮਾੜਾ ਜਿਹਾ ਹੋ ਗਏ ਆ।
ਨਹੀਂ ਆ ਜਾ ਭਰਾ, ਕੋਈ ਗੱਲ ਨਹੀਂ, ਮੇਰੇ ਵੱਲ ਹੋਣਾ ਤੇ ਮੈਂ ਤਾਂ ਕਹਿਣ ਡਿਆ ਉਹ ਹੋਵੋ ਸਿੱਧਾ।
ਆਉਣਾ ਕੀ ਤੇਰੇ ਵੱਲ ਭਰਾ ਮੇਰੇ, ਜਦੋਂ ਆਪਣੀ ਕਿਤੇ ਕੋਈ ਗੱਲਬਾਤ ਹੀ ਨਹੀਂ, ਤੁਸੀਂ ਤੇ ਜਾਣ ਕੇ ਨਾਲ ਲੈ ਕੇ ਸਾਡੀ ਬੇਇੱਜ਼ਤੀ ਕਰਦੇ, ਚੰਗੀ ਗੱਲ ਥੋੜੀ ਫਿਰ।
ਨਹੀਂ ਭਾਈ ਸਾਹਿਬ ਜੀ, ਅੱਜ ਤੱਕ ਮੈਂ ਕਦੇ ਬੋਲਿਆ?
ਆਹ ਵੇਖੋ ਤੁਸੀਂ ਕਿੱਦਾਂ ਨਾ ਅੱਜ ਤੱਕ ਤੁਹਾਡੇ ਖਿਲਾਫ ਕਦੀ ਵੀਡੀਓ ਪਾਈ ਹੋਵੇ, ਤੁਸੀਂ ਜਾਣ ਕੇ ਕੁੱਤੇ ਦਿੰਦੇ ਹੋ ਨਸ਼ੇੜੀ, ਕਦੀ ਤੁਹਾਨੂੰ ਅੱਜ ਤੱਕ ਮਾੜਾ ਬੋਲਿਆ ਸੀ ਮੈਂ?
ਫਿਰ ਹੁਣ ਮੇਰੀ ਗੱਲ ਸੁਣੋ, ਠਹਿਰ ਜਾਓ ਇੱਕ ਮਿੰਟ ਵੀਰ। ਅਦੀਪ ਸਿੰਘ ਖਾਲਸੇ ਨੂੰ ਵੀ ਮੇਰਾ ਵੀਰ ਸੁਣਾ ਦੇ ਦੇ। ਹੁਣ ਇਹਨੇ ਗੱਲ ਕਹੀ ਨਾ ਕਿ 295 ਚ ਪੈਸੇ ਲੈ ਕੇ ਰਾਜੀਨਾਮਾ ਕਰਾਇਆ।
ਹਾਂ
ਮੈਂ ਹੁਣੇ ਹੀ ਥਾਣਾ ਸ਼ਿਮਲਾਪੁਰੀ ਚੱਲਿਆ, ਠੀਕ ਹੈ, ਉੱਥੋਂ ਦੇ SH ਸਾਹਿਬ ਮੈਨੂੰ ਫੋਨ ਕਰਦੇ ਸੀ ਇੱਕ ਸਾਲ ਤੋਂ, ਮੈਂ ਹੁਣ ਜਾ ਰਿਹਾ ਵਾਂ, ਉਹ ਜਾ ਕੇ ਤੈਨੂੰ ਸਾਰਾ ਬਾਇਓਡਾਟਾ ਵਿਦ ਲਾਈਵ ਲਿਖਾਵਾਂਗਾ।
ਹਾਂ ਹਾਂ ਅੱਛਾ ਹਾਂ ਹਾਂ
ਜੇ ਤੇ ਮੈਂ ਵਿਕਿਆ ਹੋਇਆ, ਠੀਕ ਆ, 1 ਰੁਪਈਆ ਮੈਂ ਕਹਿੰਦਾ ਇੱਕ ਚਵਾਨੀ ਵੀ ਕਿਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਕਦੇ ਕਿਤੇ ਘਰ ਆਈ ਹੋਵੇ ਮੇਰੇ ਉਸ ਮਸਲੇ ਤੋਂ।
ਹਾਂ। ਤੂੰ ਬਾਈ ਭਾਵੇਂ ਸਾਡੇ ਵੱਲੋਂ ਥਾਣੇ ਚੱਲ ਜਾ, ਜਿੱਥੇ ਮਰਜ਼ੀ ਚੱਲ ਜਾ, ਸਾਡੇ ਕੋਲ ਜਿਹੜੇ ਬੰਦੇ ਨੇ ਤੇਰੇ ਗਰੁੱਪ ਦਾ ਜਿਹੜਾ ਮੇਨ ਬੰਦਾ ਜਿਹਨੇ ਕਿਹਾ ਵੀ ਸਾਡੇ ਕੋਲ ਪੈਨ ਡਰਾਈਵ ਪੂਰੀ ਇਹਦੇ ਬੰਦੇ ਦੇ ਖਿਲਾਫ, ਉਹ ਜਾਤੀ ਸੂਚਕ ਸ਼ਬਦ ਕਿਸੇ ਨੂੰ ਗਾਲਾਂ ਵੀ ਕੱਢੀਆਂ ਆ, ਤੇ ਉਹ ਵੀ ਸਾਡੇ ਕੋਲ ਆ ਜਾਣਾ ਆ।
ਤੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਮਿੱਤਰ, ਤੇ ਇਹ ਮੈਂ ਕਹਿੰਦਾ ਮੈਨੂੰ ਭਾਜੀ ਭਾਈ ਸਾਹਿਬ ਜੀ, ਮੈਂ ਕਹਿੰਦਾ ਮੈਨੂੰ ਇਸ ਗੱਲ ਤੇ ਉਹ ਵੀ ਜੇ ਮੈਂ ਵਿਕਿਆ ਹੋਇਆ ਤਾਂ ਮੈਂ ਦੇਣਦਾਰ ਹਾਂ, ਨਹੀਂ ਤੇ ਭਾਈ ਸਾਹਿਬ ਜੀ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਪਾ ਕੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼, ਤੁਹਾਨੂੰ ਜਵਾਬ ਤੁਹਾਨੂੰ ਦੇਣਾ ਪੈਣਾ ਤੁਹਾਨੂੰ ਇਹਦਾ।
ਤੂੰ ਸਾਡੇ ਵੱਲ ਜਿੱਥੇ ਮਰਜ਼ੀ ਵੀਰ ਜਾ, ਅਸੀਂ ਪੂਰਾ ਪ੍ਰਬੰਧ ਅਸੀਂ ਵੀ ਕਰਾਂਗੇ, ਕੋਈ ਚਿੰਤਾ ਨਾ ਕਰ। ਬਦਨਾਮ ਨਹੀਂ ਭਾਈ, ਪਹਿਲਾਂ ਆਪਣੀ ਸੋਚੋ, ਤੁਸੀਂ ਕੱਲ ਹੀ ਤੰਗ ਕੀਤਾ ਇਹ ਸੋਚੋ।
ਭਾਈ ਸਾਹਿਬ ਜੀ ਤੁਸੀਂ ਸੋਚੋ, ਤੁਸੀਂ ਮੈਂ ਕਹਿੰਦਾ ਤੁਸੀਂ ਭਾਈ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਨਹੀਂ ਆ ਦੀਪ ਸਿੰਘ ਖਾਲਸੇ ਦੀ ਗੱਲ ਕਰ ਲਾ, ਮੈਂ ਅੱਜ ਤੱਕ ਇਹਨੂੰ ਭਰਾ ਮੰਨਦਾ ਆ, ਜਿੱਥੇ ਫੋਨ ਇਹਨੇ ਪੁੱਛ ਨੂੰ ਸੱਦਿਆ ਬਾਬੇ ਬਕਾਲੇ ਮੈਂ ਆਇਆ ਕਿ ਨਹੀਂ?
ਹੈਂ, ਤੂੰ ਕੱਲ ਹੀ ਬੋਲਿਆ ਨਾ ਬੋਲਦਾ। ਅਸੀਂ ਵੀ ਤੈਨੂੰ ਭਰਾ ਹੀ ਮੰਨਦੇ ਹਾਂ, ਅਸੀਂ ਵੀ ਕਹਿੰਦੇ ਹਾਂ ਵੀ ਯਾਰ ਬੰਦਾ ਵਧੀਆ, ਪਰ ਜਦੋਂ ਤੂੰ ਓਦਾਂ ਕਹਿ ਲਾ ਵੀ ਲਾਲੀ ਤਰਨਤਾਰਨ ਵਾਲਾ ਕਹਿ ਲਾ, ਤੂੰ ਓਦਾਂ ਕਹਿ ਲਾ ਵੀ ਗਲਤ ਆ ਬੰਦੇ ਯਾਰ, ਏਦਾਂ ਨਹੀਂ ਚਾਹੀਦਾ, ਤੇ ਤੇਰਾ ਫਰਜ਼ ਬਣਦਾ ਵੀ ਸਾਡੇ ਜੋ ਰੱਬ ਨੇ ਦਿੱਤਾ, ਜੋ ਸਾਡੇ ਨੂੰ ਰੂਪ ਦਿੱਤਾ ਮਾੜਾ ਚੰਗਾ, ਜੇ ਅਸੀਂ ਲੱਗ ਵੀ ਗਏ ਨਸ਼ੇ ਤੇ, ਤੂੰ ਥੋੜੇ ਹੋਰ ਤਰੀਕੇ ਨਾਲ ਬਾਈ ਗੱਲ ਕਰ।
ਇਹਨੇ ਕਿੰਨਾ ਦਿੱਤਾ, ਇਹਨੇ ਕਿੰਨਾ ਕੁ, ਇਹਨੇ ਅੱਜ ਜਿਹੜਾ ਗੱਲਾਂ ਕਰਦਾ ਇਹਨੂੰ ਪੁੱਛ ਕਿੰਨੇ ਕੁ ਪੈਸੇ ਦੇ ਕੇ ਭੇਜੇ ਤੂੰ ਮੈਨੂੰ, ਹੈਂ? ਸਗੋਂ ਤੁਹਾਡੀ ਸਪੋਰਟ ਵਿੱਚ ਬੋਲਦਾ ਰਿਹਾ ਸ਼ਾਇਦ ਤੱਕ। ਮੈਂ ਤੁਹਾਨੂੰ ਲੱਗਦਾ ਕਿ ਮੈਂ ਡਾਕਟਰ ਦੇ ਹੱਕ ਦੇ ਵਿੱਚ, ਡਾਕਟਰ ਨੂੰ ਮੈਨੂੰ ਡਾਕਟਰ ਮਾਮਾ ਲੱਗਦਾ ਮੇਰਾ?
ਤੂੰ ਸਾਨੂੰ ਬਦਨਾਮ ਕਰਨ ਡਿਆ, ਤੂੰ ਵੀ ਤੇ ਕਰਨ ਡਿਆ।
ਨਹੀਂ ਨਹੀਂ, ਕਾਹਦੇ ਵਾਸਤੇ ਮੈਂ ਦੱਸ ਡਾਕਟਰ ਦੇ ਹੱਕ, ਤੁਹਾਨੂੰ ਲੱਗਾ ਕਿ ਡਾਕਟਰ ਦੇ ਹੱਕ ਦੇ ਵਿੱਚ ਆ?
ਉਹਦਾ ਬਹੁਤ ਵੀਡੀਓ ਗਲਤ ਪਾਈ ਸਾਡੇ ਖਿਲਾਫ। ਯਾਰ ਤੂੰ ਡਾਕਟਰ ਦੇ ਹੱਕ ਦੇ ਵਿੱਚ ਹੋਵੇਂ ਚਾਹੇ ਨਾ ਹੋਵੇਂ, ਉਹ ਗੱਲ ਵੀ ਚੱਲ ਛੱਡ ਦੇ, ਪਰ ਤੇਰਾ ਫਰਜ਼ ਨਹੀਂ ਬਣਦਾ ਸਾਨੂੰ ਆਹ ਤਰੀਕੇ ਦੇ ਨਾਲ ਬੋਲਣ ਦਾ।
ਠੀਕ ਹੈ, ਇਹ ਨਹੀਂ, ਮੇਰੀ ਗੱਲ ਸੁਣ, ਆਹ ਮੈਨੂੰ ਕਹਿੰਦਾ ਨਾ ਵੱਡਾ ਬਦਮਾਸ਼ ਬਣਿਆ ਫਿਰਦਾ ਆ ਅਦੀਪ ਸਿੰਘ ਖਾਲਸਾ, ਤੇ ਇਹਨੂੰ ਪੁੱਛ ਲੈ ਕਿ ਮੇਰੇ ਲਾਗੇ ਸਾਹਮਣੇ ਖੜ ਜਾ, ਤੂੰ ਦੱਸ ਮੈਨੂੰ ਵੀ ਕਿੰਨਾ ਕੁ ਵੱਡਾ ਬਬੇਕੀ ਆ, ਤੇਰੇ ਲਾਗੇ ਤੇਰੇ ਨਾਲੋਂ ਵਧੀਆ ਤਰੀਕੇ ਨਾਲ ਖਾਣੇ ਪੀਣੇ ਹੋਵਾਂਗੇ।
ਯਾਰ ਬਵੇਕੀ ਹੋਵਾ ਨਾ, ਤੂੰ ਸਾਲਾ ਮੇਰੀ ਗੱਲ ਤੋਂ ਤੂੰ ਸਾਡੇ ਕੋਲ ਕੀ ਲੈਣਾ ਆ?
ਨਾ ਤੂੰ ਦੱਸ ਪਹਿਲਾਂ ਇਹ ਕੌਣ ਹੁੰਦਾ ਮੇਰੀ ਗੱਲ ਕਹਿਣ ਵਾਲਾ ਵੀ ਅੰਮ੍ਰਿਤ ਦੇ ਬਾਟੇ ਵੱਖ ਕਰ ਦੂੰ, ਉਹ ਕਰ ਦੋ, ਜੇ ਕਰ ਦੋ, ਇਹ ਕੌਣ ਹੁੰਦਾ ਗੱਲ ਕਹਿਣ ਵਾਲਾ?
ਕੌਣ?
ਆ ਦੀਪ ਸਿੰਘ ਖਾਲਸਾ।
ਉਹਨੇ ਤੇ ਤੈਨੂੰ ਕੋਈ ਗੱਲ ਹੀ ਨਹੀਂ ਕਹੀ।
ਭਾਈ ਸਾਹਿਬ ਜੀ, ਮੈਂ ਸੁਣ ਲਿਆ ਸਾਰਾ ਕੁਝ, ਮਗਰ ਤੇਰੇ ਮਗਰ ਸੀ ਨਾਲ ਉਹ।
ਉਹ ਨਾਲ ਤੇ ਮੇਰੇ ਹੈਗਾ, ਤੈਨੂੰ ਉਹਨੇ ਕੋਈ ਗੱਲ ਹੀ ਨਹੀਂ ਕਹੀ।
ਠੀਕ ਹੈ ਨਾ? ਨਹੀਂ, ਇਹ ਕਹਿੰਦਾ ਨਾ, ਇਹ ਕਹਿੰਦਾ ਭਾਈ ਬਦਨਾਮ ਨਹੀਂ, ਬਾਣਾ ਪਾ ਕੇ ਗੁਰੂ ਦੀ ਗੱਲ ਕਰੋ।
ਤੂੰ ਜਦੋਂ ਉਹਨੂੰ ਬਦਨਾਮ ਕਰੇਗਾ, ਕਹੇਗਾ ਮੇਰਾ ਦੋਸਤ ਹੀ ਜੀ ਚੋਲਾ ਪਾਇਆ ਜੀ ਉਹਨੇ ਏਦਾਂ, ਉਹ ਚੰਗੀ ਗੱਲ ਜੇ ਤੇਰਾ ਦੋਸਤ ਹੀ, ਦੋਸਤਾਂ ਦੇ ਬੰਦੇ ਢੱਕੀ ਦੇ ਆ ਕੇ ਦੋਸਤਾਂ ਨੂੰ ਨੰਗਿਆ ਕਰੀਦਾ।
ਮੈਂ ਕਹਿੰਦਾ ਬਾਣਾ ਪਾ ਕੇ ਗੁਰੂ ਦੀ ਗੱਲ ਕਰੋ। ਜੇ ਤੂੰ ਲਾਤਾ ਤੈਨੂੰ ਮੁਬਾਰਕ ਆ, ਜੇ ਤੂੰ ਨਾ ਦੇਣਦਾਰ ਆ ਤੇ ਉਹਦਾ ਸ਼ੇਰ ਕਾਹਦਾ।
ਉਹ ਚੱਲ ਜਿੱਥੇ ਕਹਿਣਾ ਜਾ, ਸਿਰ ਨਾ ਖਾ ਸਾਡਾ। ਆਹ
ਹੁਣ ਕਾਹਦੀ ਗੱਲ ਫੋਨ ਕੱਟਦਾ ਤੂੰ?
Recorded.
ਉਹ ਭਰਾਵਾ ਹੁਣ ਸਾਨੂੰ ਕੋਈ ਕੰਮ ਧੰਦਾ ਕਰਨ ਦੇਂਗਾ?
ਉਹ ਭਰਾਵਾ ਹੁਣ ਕਰ ਲੋ, ਫੋਨ ਕੱਟੀ ਜਾਂਦੇ ਜੇ ਹੁਣ। ਨਹੀਂ, ਹੁਣ ਫੋਨ ਕੱਟੀ ਜਾਂਦੇ ਹੋ, ਗੱਲ ਕਰ ਲੋ।
ਹਾਂ,
ਹੁਣ ਵਿਚਾਰ ਕਰਨੀ ਹੈ ਕਿ ਤਕਰਾਰ ਕਰਨੀ ਆ, ਉਹ ਦੱਸ।
ਉਹ ਤਕਰਾਰ ਕਰ ਲਾ, ਵਿਚਾਰ ਕਰ ਲਾ, ਜੋ ਮਰਜ਼ੀ ਕਰ ਲਾ, ਜੋ ਅਸੀਂ ਤੇਰੇ ਨਾਲ ਵਿਚਾਰ ਤਕਰਾਰ ਕਰਨੀ ਸੀ ਕਰ ਲਈ। ਲੋਕਾਂ ਨੂੰ ਸਫਾਈਆਂ ਦੇ, ਸਾਨੂੰ ਯਾਰ ਕੀ ਸਫਾਈਆਂ ਦੇਣ ਡਿਆ ਤੂੰ ਹੁਣ?
ਮੈਨੂੰ ਨਹੀਂ, ਤੈਨੂੰ ਕਾਹਦੀ ਸਫਾਈਆਂ ਦੇਣੀਆਂ? ਤੇ ਤੇਰੀ ਕੀ ਔਕਾਤ ਤੈਨੂੰ ਮੈਂ ਸਫਾਈਆਂ ਦੇਵਾਂ ਯਾਰ?
ਤੇ ਫਿਰ ਨਾ ਫੋਨ ਲਾ ਵਾਰ ਵਾਰ ਯਾਰ, ਤੂੰ ਸਾਨੂੰ ਕਿਉਂ ਤੰਗ ਕਰਦਾ, ਸਾਨੂੰ ਪਰੇਸ਼ਾਨ ਨਾ ਕਰ।
ਤੈਨੂੰ ਹੁਣ ਮੈਂ ਜਿੱਦਾਂ ਤੂੰ ਕੀਤਾ ਨਾ, ਇਦਾਂ ਹੁਣ ਤੈਨੂੰ ਮੈਂ ਲਾਈਵ ਦੇ ਵਿੱਚ ਲਵਾਂਗਾ ਤੈਨੂੰ ਸ਼ਾਮੀ, ਠੀਕ ਹੈ?
ਉਹ ਯਾਰ ਲੈ ਲਈ, ਮੈਂ ਮੁੱਕਰਦਾ ਕਰੋ ਤੂੰ ਲਾਈਵ ਹੋ, ਮੈਂ ਲਾਈਵ ਤੇਰਾ ਫੋਨ ਉਸੇ ਵੇਲੇ ਚੁੱਕੂੰਗਾ।
ਹਾਂ, ਕੋਈ ਗੱਲ ਨਹੀਂ। ਹੁਣ ਤੁਸੀਂ ਮੈਨੂੰ ਲੱਗਦਾ ਮੈਨੂੰ ਵੀ ਚਸਕਾ ਪਾ ਦੇਣਾ ਤੁਸੀਂ ਲਾਈਵ ਦਾ ਹੁਣ, ਪਿਓ ਦੇ ਪੁੱਤੋ।
ਉਹ ਚੱਲ ਕੋਈ ਨਹੀਂ ਆ, ਕੋਈ ਗੱਲ ਨਹੀਂ, ਤੂੰ ਪਹਿਲ ਤੂੰ ਕੀਤੀ ਆ ਦਵਿੰਦਰ ਸਿੰਘ, ਅਸੀਂ ਤੈਨੂੰ ਭਰਾ ਮੰਨਦੇ ਆ, ਤੂੰ ਵੀ ਚੱਲ ਫੋਨ ਲਾ ਲਈ, ਅਸੀਂ ਤੇਰਾ ਨਾਂ ਫੋਨ ਚੁੱਕਾਂਗੇ ਤਦ ਗਈ।
ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪਹਿਲ ਨਹੀਂ, ਮੈਂ ਭਾਜੀ ਮੈਂ ਸਿੱਖੀ ਦੀ ਗੱਲ ਕੀਤੀ, ਤੁਹਾਨੂੰ ਹਜਮ ਨਹੀਂ ਹੋਈ ਤੁਹਾਨੂੰ। ਮੈਂ ਕਹਿੰਦਾ ਤੁਹਾਨੂੰ ਮੈਂ ਗੱਲ ਸਾਂਝੀ ਕੀਤੀ, ਹਜਮ ਨਹੀਂ ਹੋਈ। ਜੇ ਕੋਈ ਚੰਗਾ ਨਹੀਂ ਕਰ ਸਕਦੇ ਤੇ ਮਾੜਾ ਵੀ ਨਾ ਕਰੋ।
ਯਾਰ ਦਵਿੰਦਰ ਸਿੰਘ, ਜੇ ਹੁਣ ਤੈਨੂੰ ਕੋਈ ਪ੍ਰੋਬਲਮ ਹੈ ਸਾਡੇ ਨਾਲ, ਅਜੇ ਵੀ ਸਾਨੂੰ ਤੇਰੇ ਨਾਲ ਕੋਈ ਪ੍ਰੋਬਲਮ ਨਹੀਂ, ਪਰ ਤੂੰ ਆ ਜਾ, ਆਪਾਂ ਭਰਾਵਾਂ ਵਾਂਗੂ ਬਹਿ ਕੇ ਗੱਲ ਕਰ ਲਾਂਗੇ।
ਮੈਂ ਕਹਿੰਦਾ ਪ੍ਰੋਬਲਮ
ਕਦੀ ਵੀ ਸੋਸ਼ਲ ਮੀਡੀਆ ਤੇ ਕਿਸੇ ਨੂੰ ਬਦਨਾਮ ਅਸੀਂ ਏਦਾਂ ਨਹੀਂ ਕਰੀਦਾ। ਆ ਨਸ਼ੇੜੀ ਆ ਜੀ, ਟੁੱਟੇ ਦੰਦਾਂ ਵਾਲਾ ਜੀ, ਉਹ ਆ ਜੀ।
ਭਾਈ ਸਾਹਿਬ ਜੀ, ਮੈਂ ਨਹੀਂ, ਤੂੰ ਮੇਰੀ ਗੱਲ ਸੁਣ, ਤੂੰ ਦੱਸ ਪਹਿਲਾਂ ਮੈਨੂੰ ਵੀ ਮੈਂ ਗੁਰਦੁਆਰੇ ਇੱਕ ਗੱਲ ਕਰਨ ਦੀ ਕੀਤੀ ਆ, ਕਰੋਗੇ ਮੇਰੇ ਨਾਲ, ਤੁਰੋਗੇ ਨਾਲ?
ਗੁਰਦਾਰੇ ਕਿੱਦਾਂ ਮਤਲਬ?
ਪਿੰਡਾਂ ਦੇ ਵਿੱਚ ਵੰਨ ਸਵੰਨੇ ਗੁਰਦੁਆਰੇ ਬਣੇ ਆ, ਫਲਾਣੀ ਵੱਡਾ ਗੁਰਦੁਆਰਾ, ਛੋਟਾ ਗੁਰਦੁਆਰਾ।
ਤੇਰੇ ਨਾਲ ਆ, ਤੂੰ ਆਪ ਇਕੱਠੇ ਚੱਲਦੇ ਆ, ਅਸੀਂ ਆਪ ਇਤਰਾਜ਼ ਕਰਦੇ ਹਾਂ ਗੱਲ ਤੋਂ।
ਉਹੀ ਤਾਂ ਮੈਂ ਕਹਿੰਦਾ ਤੈਨੂੰ ਤਾਂ ਮੈਂ ਕਹਿਣ ਡਿਆ ਵੀ ਕਰੋ ਇਕੱਠੋ, ਇਹ ਕੰਮ ਕਰੋ।
ਸਾਰੇ ਨਾਲ ਚੱਲਣਾ। ਅਸੀਂ ਤੇ ਆਪ ਇਤਰਾਜ਼ ਕਰਦੇ ਹਾਂ, ਚਾਰ ਚਾਰ ਗੁਰਦੁਆਰੇ ਨਹੀਂ ਚਾਹੀਦੇ, ਚਾਰ ਚਾਰ ਸ਼ਮਸ਼ਾਨ ਘਾਟ ਨਹੀਂ ਚਾਹੀਦੇ।
ਤੂੰ ਤੇ ਭਾਈ ਸਾਹਿਬ ਜੀ, ਤੂੰ ਆਪ ਸੋਸ਼ਲ ਮੀਡੀਆ ਤੇ ਤੇਰੀਆਂ ਵੀਡੀਓ ਸਾਰਾ ਭਰਾਵਾ, ਤੇਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਪਈਆਂ ਵਾ।
ਜੇ ਅਸੀਂ ਇਹਦੇ ਵਿਰੋਧ ਆ ਤਾਂ ਸਾਨੂੰ ਦੱਸ।
ਲੈ ਜੱਟੋ ਹੁਣ ਮਰ ਗਏ ਜੇ ਤੁਸੀਂ, ਹੁਣ ਤੇ ਭੈਣਾ ਆ ਗਿਆ, ਉਹ ਆ ਗਿਆ, ਜੇ ਆ ਗਿਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਿੰਦੇ ਵੱਜਦੇ ਰਹੋ ਗੁਰੂ ਭਲਾ।
ਮੇਰੀ ਗੱਲ ਸੁਣ ਦਵਿੰਦਰ ਸਿੰਘ, ਮਾੜਾ ਜਿਹਾ ਸਿੰਘਾਂ ਕੋ ਆਏ ਆ, ਮੋਗੇ ਚੱਲੇ ਆ, ਮੈਂ ਤੈਨੂੰ ਲਾ ਲੈਣਾ ਫੋਨ, ਤੂੰ ਮੈਨੂੰ ਲੈ ਲਈ ਫੋਨ ਤੇ ਆਪਾਂ ਕਰ ਲਾਂ ਗੱਲ।
ਓਕੇ, ਚੱਲ ਠੀਕ ਆ।
ਓਕੇ ਮੇਰਾ ਵੀਰ।